ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਵੇਂ ਆਪਾਂ ਜਾਣਦੇ ਹਾਂ, ਕਬੱਡੀ ਆਪਣੀ ਮਾਂ ਖੇਡ ਆ। ਪੰਜਾਬੀਆਂ ਦਾ ਸਪੈਸ਼ਲ ਜਿਹੜਾ ਹੈਗਾ ਇਹ ਮਨੋਰੰਜਨ ਦਾ ਸਾਧਨ ਕਬੱਡੀ ਆ। ਅੱਜ ਦੇ ਸਮੇਂ 'ਚ ਹੋਰ ਵੀ ਬਹੁਤ ਖੇਡਾਂ ਖੇਡੀਆਂ ਜਾਂਦੀਆਂ ਹਨ, ਪਰ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਜਦੋਂ ਜਾਈਏ ਤਾਂ ਬੱਚੇ ਕਬੱਡੀ ਬਾਰੇ ਬਹੁਤ ਇੰਟਰਸਟ ਲੈਂਦੇ ਹਨ, ਰੁਚੀ ਲੈਂਦੇ ਹਨ। ਕਬੱਡੀ ਐਸੀ ਖੇਡ ਆ ਜਿਹੜੀ ਵਿਸ਼ਵ ਭਰ ਵਿੱਚ ਪ੍ਰਸਿੱਧ ਹੋ ਚੁੱਕੀ ਆ। ਕਬੱਡੀ ਦੇ ਬਹੁਤ ਮਹਾਨ ਖਿਡਾਰੀ ਪੰਜਾਬ ਵਿੱਚ ਮੌਜੂਦ ਹਨ, ਕਿਉਂਕਿ ਇਹ ਖੇਡ ਘਰ ਘਰ, ਪਿੰਡ ਪਿੰਡ ਬੱਚਿਆਂ ਦੁਆਰਾ ਖੇਡੀ ਜਾਂਦੀ ਆ। ਕਬੱਡੀ ਨੂੰ ਉਤਸ਼ਾਹ ਕਰਨ ਲਈ ਇੰਟਰਨੈਸ਼ਨਲ ਖਿਡਾਰੀ ਵੀ ਹਨ। ਕਬੱਡੀ ਅੱਜ ਕਰੋੜਾਂ ਰੁਪਈਆਂ ਦੀ ਬਣ ਚੁੱਕੀ ਹੈ, ਕਿਉਂਕਿ ਇਹ ਖੇਡ America, Canada, USA, England, Pakistan, Bharat ਅਤੇ ਹੋਰ ਤਮਾਮ ਦੇਸ਼ਾਂ ਵਿੱਚ ਖੇਡੀ ਜਾਂਦੀ ਹੈ। ਕਬੱਡੀ ਦਾ ਇੱਕ ਆਪਣਾ ਹੀ ਸਟੈਂਡ ਹੈ। ਕਬੱਡੀ ਦੇ ਖਿਡਾਰੀ ਜਿਹੜੇ ਹੁੰਦੇ ਹਨ, ਉਹ ਚੰਗੀ ਖੁਰਾਕ ਖਾਂਦੇ ਹਨ, ਸੋਹਣੀਆਂ ਵਰਜਿਸ਼ਾਂ ਕਰਦੇ ਹਨ, ਜਿਨ੍ਹਾਂ ਨਾਲ ਉਹਨਾਂ ਦਾ ਸਰੀਰ ਸੋਹਣਾ ਬਣਿਆ ਹੁੰਦਾ ਹੈ। ਸਾਡੇ ਨਾਲ ਸਾਡੇ ਭਰਾ ਰਵਨੀਤ ਸਿੰਘ ਹਨ, ਗੋਪੀ ਸਾਹਿਬ। ਆਓ ਇਹਨਾਂ ਤੋਂ ਆਪਾਂ ਕਬੱਡੀ ਬਾਰੇ ਕੁਝ ਜਾਣਕਾਰੀ ਪ੍ਰਾਪਤ ਕਰੀਏ।
ਹਾਂਜੀ, ਦਾਸ ਰਵਨੀਤ ਸਿੰਘ, ਜ਼ਿਲ੍ਹਾ ਤਰਨਤਾਰਨ, ਮਾਝਾ ਪੱਟੀ ਵਾਲੇ ਭਾਊ। ਜਿੱਦਾਂ ਰਾਣੇ ਵੀਰ ਨੇ ਦੱਸਿਆ ਵੀ ਕਬੱਡੀ ਬਾਰੇ ਅੱਜ ਜਾਣਕਾਰੀ ਦਿੰਦੇ, ਨਵਾਂ ਟੌਪਿਕ ਆ। ਵੇਖੋ, ਕਬੱਡੀ ਮਾਂ ਖੇਡ ਕਬੱਡੀ ਆਪਣੀ, ਜਿੱਦਾਂ ਆਪਣੀ ਮਾਂ ਬੋਲੀ ਪੰਜਾਬੀ ਆ, ਇੱਦਾਂ ਹੀ ਮਾਂ ਖੇਡ ਕਬੱਡੀ ਆ ਆਪਣੀ। ਜਦੋਂ ਮੇਲੇ ਹੁੰਦੇ ਆ, ਜਦੋਂ ਆਪਣੇ ਧਾਰਮਿਕ ਮੇਲੇ ਹੋ ਗਏ, ਛਿੰਝ ਮੇਲੇ ਹੋ ਗਏ, ਕੁਸ਼ਤੀਆਂ ਤੋਂ ਬਾਅਦ ਕਬੱਡੀ ਹੁੰਦੀ ਆ। ਜਿੱਦਾਂ ਚਲੋ ਮਾਝਾ, ਮਾਲਵਾ, ਦੁਆਬਾ, ਆਪਾਂ ਪਹਿਲਾਂ ਮਾਝੇ ਦੀ ਗੱਲ ਕਰਨੇ ਆ। ਆਪਣਾ ਮਾਝੇ ਦਾ ਸਟਾਰ ਗੋਪੀ ਫਰੰਦੀਪੁਰੀਆ, ਜਿਹਨੂੰ ਕੌਣ ਨਹੀਂ ਜਾਣਦਾ, ਬੱਚਾ ਬੱਚਾ ਉਹਨੂੰ ਪਿਆਰ ਕਰਦਾ। ਜਦੋਂ ਕੋਈ ਜੱਫਾ ਲਾਉਂਦਾ, ਲੱਖਾਂ, 4.5 ਲੱਖ, 7-7, 8-8 ਲੱਖ ਦੇ ਜੱਫੇ ਲੱਗਦੇ ਆ ਨਾ। ਉਹ ਹੁਣ ਆਪਣੀ ਅਕੈਡਮੀ ਬਣਾ ਰਿਹਾ, ਬੱਚੇ ਤਿਆਰ ਕਰ, ਜਿੱਦਾਂ ਪ੍ਰੀਤ ਲੱਧੂ ਨੂੰ ਤਿਆਰ ਕੀਤਾ ਉਹਨੇ, ਜਿੱਦਾਂ ਏਕਮ ਨੂੰ ਤਿਆਰ ਕੀਤਾ, ਏਕਮ ਫਤਾਹਪੁਰ, ਤੇਜਵੀਰ ਨੂੰ ਤਿਆਰ ਕੀਤਾ, ਹੈ ਨਾ, ਪ੍ਰਭ ਸੁਰ ਸਿੰਘ, ਸੁੱਖ ਭੰਗਾਲਾ, ਵਧੀਆ ਕਬੱਡੀ ਦੇ ਸਟਾਰ। ਉਹਨੇ ਹੁਣ ਅਕੈਡਮੀ ਖੋਲ੍ਹੀ, ਰਹਿਣਾ ਸਹਿਣਾ, ਖਾਣਾ ਪੀਣਾ ਸਾਰਾ ਉਹਦਾ, ਕਿਉਂਕਿ ਉਹ ਬੜਾ ਵਧੀਆ ਇਨਸਾਨ ਆ। ਉਹਦੇ ਨਾਲ ਅਸੀਂ ਰਹਿ, ਕਿਉਂਕਿ 2006 ਤੋਂ ਕਬੱਡੀ ਖੇਡਣ ਡਿਆ ਉਹ, 2006 ਤੋਂ ਲੈ ਕੇ ਹੁਣ 2025 ਹੋ ਗਿਆ, 17 ਸਾਲ ਦਾ ਤਜਰਬਾ, ਐਕਸਪੀਰੀਅੰਸ ਆ, ਜਿਹਨੂੰ ਪੁਰਾਣਾ ਖੂਨ ਕਹਿੰਦੇ ਮਾਝਾ। ਹੁਣ ਮਾਲਵੇ ਵੱਲ ਚੱਲ ਜਾਈਏ ਆਪਾਂ ਉੱਧਰ, ਕਿਉਂਕਿ ਪੈਲੀਆਂ ਖੁੱਲ੍ਹੀਆਂ ਆਪਣੇ ਮਾਝੇ, ਚਲੋ 2 ਕਿੱਲੇ, 3 ਕਿੱਲੇ, ਵੱਧ ਤੋਂ ਵੱਧ 10, 15 ਜਾਂ 20 ਕਿੱਲੇ ਤੱਕ ਪੈਲੀਆਂ। ਹੁਣ ਮਾਲਵੇ ਪੈਲੀਆਂ ਖੁੱਲ੍ਹੀਆਂ, ਅਸੀਂ ਗਏ ਸੀ ਉੱਧਰ, 500 500, 1000 1000, 1500 1500 ਕਿੱਲਾ ਵਾ ਉੱਧਰ। ਕਬੱਡੀ ਕੱਪ ਹੁਣ ਕੱਖਾਂ ਤੋਂ ਲੱਖਾਂ ਲੱਖਾਂ ਤੱਕ, ਕਰੋੜਾਂ ਤੱਕ ਕਬੱਡੀ ਹੋ ਗਈ। ਹੁਣ ਜਿੱਦਾਂ ਆਪਣਾ ਦੇ ਦੇਣਾ ਕਬੱਡੀ ਕੱਪ ਹੋਣਾ ਪਟਿਆਲੇ, ਉੱਥੇ ਬੈਸਟ ਜਾਫੀ ਨੂੰ, ਬੈਸਟ ਰੇਡਰ ਨੂੰ ਦੇਣੀ ਸਕਾਰਪੀਓ। ਸਕਾਰਪੀਓ ਦਾ ਅੱਜ ਦੇ ਟਾਈਮ ਦਾ ਰੇਟ ਆ 22 ਲੱਖ ਰੁਪਈਆ। ਕਿਉਂਕਿ ਹੁਣ ਜਿਹੜਾ ਵੇਖੋ, ਤੁਹਾਨੂੰ ਮਾਲਵੇ ਦੇ ਪਲੇਅਰਾਂ ਦੀ ਗੱਲ ਕਰਦਾ, ਜੱਗੂ ਹਾਕਮ ਵਾਲੀਆ, ਸ਼ੀਲੂ ਹਰਿਆਣੇ ਦਾ, ਅੱਜ ਦੇ ਟੌਪ ਦਾ ਬੈਸਟ ਨਾਮ ਸ਼ੀਲੂ ਹਰਿਆਣਾ, ਜੱਗੂ ਹਾਕਮ ਵਾਲੀਆ ਕਾਂਗੇ ਵਾਲਾ, ਪਾਲਾ ਜਲਾਲਪੁਰੀਆ, ਦੁੱਲਾ ਬੱਗਾ ਪਿੰਡੀਆ, ਹੈਂ। ਇੱਦਾਂ ਕਬੱਡੀ ਦੇ ਕਮੈਂਟਰ ਆ, ਜਿੱਦਾਂ ਹੋ ਗਿਆ ਮਤਲਬ ਆਪਣਾ ਅਮਰੀਕ ਖੋਸਾ ਕੋਲ, ਰੁਪਿੰਦਰ ਜਲਾਲ ਹੈ, ਇੱਦਾਂ ਦੇ ਟੌਪ ਟੌਪ ਦੇ ਕਮੈਂਟਰ ਹੈ, ਜਿਨ੍ਹਾਂ ਦੇ ਵੀਜ਼ੇ Australia, America, Canada, New Zealand, Bahrain 'ਚ ਵੱਡੇ ਵੱਡੇ ਕੱਪ ਕਰਾਉਂਦੇ ਆ ਆਪਣੇ ਪੰਜਾਬੀ ਹੈਂ, ਕਬੱਡੀ ਨੂੰ ਪਿਆਰ ਕਰਨ ਵਾਲੇ ਹੈਂ। ਉਹਨਾਂ ਚਲੋ ਕ੍ਰਿਕਟ ਆਪਣੀ ਜਿਹੜੀ ਆਪਣੀ ਰਾਸ਼ਟਰੀ ਦੂਜੀ ਖੇਡ ਆ, ਉਹ ਆਪਣੀ ਹਾਕੀ ਆ, ਹਾਕੀ ਨੂੰ ਵੀ ਪਿਆਰ ਕਰਦੇ ਆ, ਪਰ ਆਪਣੇ ਖੂਨ ਬਲੱਡ ਜਿਹੜੀ ਪੰਜਾਬੀਆਂ ਦੇ ਕਬੱਡੀ ਆ। ਹੁਣ ਵੇਖੋ ਉੱਧਰ ਹੁਣ ਆਪਣੇ ਕੈਰੋਂ ਕਬੱਡੀ ਕੱਪ ਹੋ ਰਿਹਾ ਵਾ ਕੱਲ੍ਹ 29 ਤਰੀਕ ਨੂੰ, ਉਹ 'ਚ ਮੇਜਰ ਲੀਗ ਫਾਊਂਡੇਸ਼ਨ, ਉਹਦੇ ਵਿੱਚ 2.5 ਲੱਖ ਰੁਪਈਆ ਪਹਿਲਾ ਇਨਾਮ ਆ, ਦੂਜਾ 2 ਲੱਖ ਰੁਪਈਆ ਵਾ ਅਤੇ ਬੈਸਟਾਂ ਨੂੰ ਲੱਖ ਲੱਖ ਰੁਪਈਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਕੱਲ੍ਹ ਕੈਰੋਂ 29 ਤਰੀਕ ਨੂੰ 12 ਵਜੇ ਤੋਂ ਲੈ ਕੇ ਸ਼ਾਹਕੋਟ ਲਾਇਨਸ, ਗੁਰਦਾਸਪੁਰ ਲਾਇਨਸ, ਗੁਰਦਾਸਪੁਰ ਮਾਝਾ ਵੱਡੀਆਂ ਟੀਮਾਂ ਆ ਰਹੀਆਂ, ਜਿਹ 'ਚ ਸ਼ੀਲੂ ਵੀ ਆ ਰਿਹਾ। ਸ਼ੀਲੂ ਦਾ ਮੇਨ ਅੱਜ ਕੱਲ੍ਹ ਦਾ ਦੌਰ ਉਹਦਾ ਚੱਲਦਾ, ਸ਼ੀਲੂ ਆ ਰਿਹਾ। ਜਿਹੜੇ ਵਧੀਆ ਖੇਡਦੇ ਆ ਉਹਨਾਂ ਨੂੰ ਜਿਹੜੇ ਆਪਣੇ ਆਹ ਜਿਹੜੀ ਮੇਜਰ ਲੀਗ ਵਾਲੇ ਆ, ਇਹ ਆਪਾਂ ਨੂੰ ਉੱਧਰ ਅਮਰੀਕਾ, ਕੈਨੇਡਾ ਲੈ ਜਾਂਦੇ, ਉੱਥੇ ਫਿਰ ਵਧੀਆ ਖਿਡਾਉਂਦੇ ਇਹਨਾਂ ਨੂੰ, ਕਿਉਂਕਿ ਦੌਰ ਹੀ ਆ। ਜਿੱਦਾਂ ਹੁਣ ਆਪਣਾ ਬਾਜੀ ਜੰਡ ਆ ਮਾਲਵੇ ਦਾ ਬਹੁਤ ਤਕੜਾ ਪਲੇਅਰ, ਉਹਦਾ ਬੇਟਾ ਖੇਡਦਾ ਫਤਿਹ। ਬਾਜੀ ਜੰਡ ਗੁੱਟ ਦਾ ਬੜਾ ਤਕੜਾ ਪਲੇਅਰ ਆ, ਉਹ ਹੁਣ ਅਕੈਡਮੀ ਖੋਲ੍ਹੀ ਉਹਨੇ ਮਾਲਵੇ 'ਚ। ਆਪਣੇ ਗੋਪੀ ਫਰੰਦੀਪੁਰੀ ਨੇ ਇੱਧਰ ਮਾਝੇ 'ਚ ਖੇਡੀ ਆ, ਮਾਝੇ 17 ਸਾਲ ਹੋ ਗਏ ਖੇਡਦੇ ਨੂੰ, ਬੱਚਾ ਬੱਚਾ ਉਹਨੂੰ ਪਿਆਰ ਕਰਦਾ, ਕਿਉਂਕਿ ਬਹੁਤ ਤਕੜਾ ਪਲੇਅਰ ਆ। ਉਹ ਜਦੋਂ ਜਦੋਂ ਜੱਫਾ ਲਾਉਂਦਾ ਚੀਤੇ ਵਾਂਗੂ ਬੰਦੇ ਨੂੰ ਥੱਲੇ ਸੁੱਟ ਲੈਂਦਾ। ਇਸ ਕਰਕੇ ਕਬੱਡੀ ਨੂੰ ਕੈਰੋਂ ਪਹੁੰਚਣ ਕਿਰਪਾਲਤਾ ਕਰਨ ਕੱਲ੍ਹ ਬਹੁਤ ਤਕੜਾ, ਇਹ 'ਚ ਵੀ ਸ਼ੀਲੂ, ਸੁਲਤਾਨ, ਜੱਗੂਆ, ਕਮਾਲੀਆ, ਕਾਂਗੇ ਵਾਲਾ, ਗੁਰਵਿੰਦਰ ਕਾਂਗੇ ਵਾਲਾ, ਸਾਰੇ ਵੱਡੇ ਪਲੇਅਰ ਪਹੁੰਚ ਰਹੇ ਨੇ। ਇਸ ਕਰਕੇ ਬੇਨਤੀ ਹੈ ਵੀ ਕਬੱਡੀ ਨੂੰ ਵੱਧ ਤੋਂ ਵੱਧ ਪਿਆਰ ਕਰੋ ਸਾਰੇ ਦਰਸ਼ਕ ਵੀਰ ਵੀ। ਬਾਕੀ ਰਾਣਾ ਵੀਰ ਕਰੇਗਾ ਗੱਲ।
ਸੋ ਧੰਨਵਾਦ ਦੋਸਤੋ, ਤੁਸੀਂ ਸਾਡੀ ਵੀਡੀਓ ਵੇਖੀ, ਸ਼ੇਅਰ ਕਰੋ, ਬਹੁਤ ਧੰਨਵਾਦ।
5 ਮਿੰਟਾਂ ਦੀ ਹੋ ਗਈ, 5 ਮਿੰਟ।
ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਬੱਡੀ ਵੇਖਣ ਕੱਲ ਕੈਰੋਂ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਇੰਨਾ ਕੰਮ ਹੀ ਗੁਰੂਆ, ਤੂੰ ਆਇਆ ਹੀ ਨਹੀਂ।
ਇਹ ਕਿੱਥੋਂ ਆਪਣਾ ਸੇਵ ਕਰਦਾ?
ਆਇਆ ਤੂੰ ਵੀ ਬੋਲਦੇ ਕੁਛ।